ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਇੱਕ ਖਬਰ ਤਾਂ ਅਮਰੀਕਾ ਦੀ ਤੁਸੀਂ ਸੁਣੀ ਹੋਣੀ ਆ, ਜਿਹੜਾ ਹਰਜਿੰਦਰ ਮੁੰਡੇ ਦੇ ਨਾਲ ਇੱਕ ਹਾਦਸਾ ਹੋਇਆ ਆ, ਜਿਹੜਾ ਉਹ ਐਕਸੀਡੈਂਟ ਹੋਇਆ ਤੇ ਉਹਦੇ ਵਿੱਚ ਤਿੰਨ ਜਣਿਆਂ ਦੀ ਮੌਤ ਹੋ ਗਈ ਆ। ਦੇਖੋ, ਪਹਿਲੀ ਗੱਲ ਤਾਂ ਇਹ ਆ ਕਿ ਜੋ ਵੀ ਹੋਇਆ ਬਹੁਤ ਮਾੜਾ ਹੋਇਆ। ਇੱਕ ਛੋਟੀ ਜਿਹੀ ਗਲਤੀ ਕਰਕੇ ਕਿੰਨਾ ਵੱਡਾ ਨੁਕਸਾਨ ਹੋਇਆ, ਕਿੰਨਾ ਵੱਡਾ ਹਾਦਸਾ ਹੋ ਗਿਆ ਕਿ ਉਹ ਤਿੰਨ ਜਣਿਆਂ ਦੀ ਮੌਤ ਹੋ ਗਈ। ਪਰ ਉਹ ਮੁੰਡੇ ਨੇ ਕੋਈ ਜਾਣ ਕੇ ਥੋੜ੍ਹੋ ਕੀਤਾ ਆ। ਅੱਜ ਸਾਰੇ ਉਸ ਵਿਚਾਰੇ ਮੁੰਡੇ ਨੂੰ ਗਲਤ ਕਹਿ ਰਹੇ ਆ, ਉਹ ਮੁੰਡੇ ਦੀ ਗਲਤੀ ਕੱਢ ਰਹੇ। ਖਾਸ ਕਰਕੇ ਸਾਡੇ ਲੋਕ ਆ ਜਿਹੜੇ, ਸਾਡੇ ਲੋਕ ਹੀ ਉਸ ਮੁੰਡੇ ਨੂੰ ਗਲਤ ਕਹਿ ਰਹੇ, ਜਦ ਕਿ ਉਹ ਮੁੰਡੇ ਨੇ ਕੋਈ ਜਾਣ ਕੇ ਥੋੜ੍ਹੋ ਇਹ ਜੋ ਵੀ ਕੁਛ ਹੋਇਆ ਕੀਤਾ ਆ, ਠੀਕ ਆ। ਹਾਂ, ਮੁੰਡੇ ਦੀ ਗਲਤੀ ਹੈਗੀ ਆ, ਉਹ ਰੋਂਗ ਟਰਨ ਲਿਆ ਆ, ਪਰ ਇਹਦਾ ਮਤਲਬ ਇਹ ਥੋੜ੍ਹੋ ਮੁੰਡੇ ਨੇ ਐਕਸੀਡੈਂਟ ਜਾਣ ਕੇ ਕੀਤਾ। ਤੁਸੀਂ ਤਾਂ ਇੱਦਾਂ ਸਾਰੇ ਉਹਦੇ ਉੱਪਰ ਹੈਵੀ ਹੋ ਗਏ, ਉਹਦੇ ਉੱਪਰ ਚੜ੍ਹ ਗਏ ਮੁੰਡੇ ਦੇ। ਹੁਣ ਉਹ ਵਿਚਾਰੇ ਤਿੰਨ ਜਣੇ ਮਰ ਗਏ, ਮੁੰਡੇ ਨੂੰ ਵਿਚਾਰੇ ਨੂੰ ਪਤਾ ਨਹੀਂ ਕਿੰਨੀ ਸਜ਼ਾ ਹੋਣੀ, ਕਿੰਨੀ ਨਹੀਂ ਹੋਣੀ, ਪਰ ਸਾਡੇ ਲੋਕ ਮੁੰਡੇ ਨੂੰ ਹੀ ਗਲਤ ਦੱਸੀ ਜਾ ਰਹੇ ਆ। ਜਦ ਕਿ ਠੀਕ ਆ ਕਿ ਹੁਣ ਜੋ ਹੋ ਗਿਆ ਹੋ ਗਿਆ, ਪਰ ਸਾਨੂੰ ਸਾਰਿਆਂ ਨੂੰ ਰਲ ਕੇ, ਪੂਰੀ ਸਿੱਖ ਕੌਮ ਨੂੰ, ਪੂਰੇ ਯੂਰਪ 'ਚ ਜਿਹੜੇ ਰਹਿੰਦੇ ਆ, ਮੁੰਡੇ ਦੀ ਸਪੋਰਟ ਕਰਨੀ ਚਾਹੀਦੀ ਆ। ਜੋ ਵੀ ਜੱਜ ਜ਼ਮਾਨਤ ਭਰਦਾ ਆ, ਜੋ ਵੀ ਜੱਜ ਜ਼ਮਾਨਤ ਲਾਉਂਦਾ ਆ, ਸਾਰਿਆਂ ਨੂੰ ਰਲ ਕੇ ਸਪੋਰਟ ਕਰਨੀ ਚਾਹੀਦੀ ਤੇ ਮੁੰਡੇ ਦੀ ਜ਼ਮਾਨਤ ਜੇ ਹੁੰਦੀ ਆ ਤੇ ਜ਼ਰੂਰ ਕਰਨੀ ਚਾਹੀਦੀ, ਜਿੱਥੇ ਤੱਕ ਸਪੋਰਟ ਹੁੰਦੀ ਆ। ਦੇਖੋ, ਇਹ ਚੀਜ਼ਾਂ ਹੁੰਦੀਆਂ ਆ, ਕਿਸੇ ਦੇ ਹੱਥ ਵੱਸ ਨਹੀਂ ਹੁੰਦੀਆਂ। ਹੁਣ ਇੱਕ ਛੋਟੀ ਜਿਹੀ ਗਲਤੀ ਕਰਕੇ ਪੂਰਾ ਦੇਖੋ ਕਿੱਥੋਂ ਤੋਂ ਕਿੱਥੇ ਕਿਸਮਤ ਬਦਲ ਗਈ, ਕਿੱਥੋਂ ਦਾ ਕਿੱਥੇ ਸਾਰਾ ਕੁਝ ਹੋ ਗਿਆ, ਹਨਾ। ਇਹ ਸੋਚਿਆ ਥੋੜ੍ਹੋ ਸੀ ਕਿਸੇ ਨੇ। ਉਹ ਵਿਚਾਰਾ ਆਰਾਮ ਨਾਲ ਜਾ ਰਿਹਾ ਸੀ, ਇੱਕ ਉਹ ਤੋਂ ਕ੍ਰੋਸਿੰਗ ਮਿਸ ਹੋ ਗਈ, ਅਗਲੇ ਤੋਂ ਕ੍ਰੋਸਿੰਗ ਕਰਨ ਲੱਗਾ, ਉਹ ਉੱਥੋਂ ਕ੍ਰੋਸਿੰਗ ਨਹੀਂ ਕਰ ਸਕਦੇ ਸੀ, ਬਸ ਆਹੀ ਗਲਤੀ ਹੋਈ ਆ। ਪਰ ਐਡਾ ਵੱਡਾ 50-60 ਫੁੱਟਾ ਟਰੱਕ ਜਦੋਂ ਉਹ ਰੋਡ ਤੋਂ ਕ੍ਰੋਸ ਕਰ ਰਹੇ ਆ ਤੇ ਜਿਹੜੀ ਕਾਰ ਆ ਰਹੀ, ਉਹ ਕਾਰ ਵਾਲਿਆਂ ਨੂੰ ਟਰੱਕ ਵੀ ਨਹੀਂ ਦਿਸਿਆ। ਕੋਈ ਛੋਟੀ ਜਿਹੀ ਚੀਜ਼ ਤਾਂ ਹੈ ਨਹੀਂ ਸੀ, ਐਡਾ ਵੱਡਾ ਟਰੱਕ, ਕਾਰ ਵਾਲਿਆਂ ਨੂੰ ਟਰੱਕ ਵੀ ਨਹੀਂ ਦਿਸਿਆ, ਸਿੱਧਾ ਹੀ ਲਿਆ ਕੇ ਟਰੱਕ ਦੇ ਵਿੱਚ ਕਾਰ ਮਾਰ ਦਿੱਤੀ। ਔਰ ਕਾਰ ਵੀ ਇੰਨੀ ਫਾਸਟ ਸੀਗੀ। ਤੇ ਇੱਥੇ ਕੀ ਆ? ਨਹੀਂ ਜੀ, ਮੁੰਡੇ ਦੀ ਗਲਤੀ ਮੰਨਦੇ ਆ, ਮੁੰਡੇ ਦੀ ਗਲਤੀ ਆ, ਪਰ ਗਲਤੀ ਕਾਰ ਵਾਲਿਆਂ ਦੀ ਵੀ ਆ। 50-60 ਫੁੱਟਾ ਲੰਬਾ ਟਰੱਕ, ਉਹ ਵੀ ਇੰਨਾ ਉੱਚਾ ਟਰੱਕ, ਇੰਨਾ ਵੱਡਾ ਟਰੱਕ, ਉਹਨਾਂ ਨੂੰ ਦੂਰੋਂ ਦਿਸਿਆ ਨਹੀਂ ਕਿ ਟਰੱਕ ਇਹ ਮੋੜ ਰਿਹਾ ਆ, ਕੋਈ ਯੂ ਟਰਨ ਕਰ ਰਿਹਾ ਆ ਤੇ ਅਸੀਂ ਗੱਡੀ ਸਲੋ ਕਰ ਲਈਏ, ਰੋਕ ਲਈਏ, ਸਿੱਧੀ ਲਿਆ ਕੇ ਵਿੱਚ ਮਾਰਤੀ। ਹੁਣ ਇਹ ਤਾਂ ਹੈ ਨਹੀਂ ਮੁੰਡੇ ਨੇ ਇੱਕਦਮ ਮੂਹਰੇ ਘੁਮਾ ਤਾ ਟਰੱਕ, ਇਹ ਵੀ ਹੈ ਨਹੀਂਗਾ। ਪਰ ਇਸ ਟਾਈਮ ਜੋ ਵੀ ਹੋਇਆ ਬਹੁਤ ਮਾੜਾ ਹੋਇਆ ਆ। ਇਸ ਟਾਈਮ ਸਾਨੂੰ ਰਲ ਕੇ ਸਪੋਰਟ ਕਰਨੀ ਚਾਹੀਦੀ ਆ। ਜੇ ਕੁਝ ਹੋ ਸਕਦਾ ਤੇ ਪੂਰੀ ਸਿੱਖ ਕੌਮ ਨੂੰ ਰਲ ਕੇ ਸਪੋਰਟ ਕਰਨੀ ਚਾਹੀਦੀ ਆ ਜ਼ਰੂਰ।